ਅਸੀਂ ਅੱਜ ਗੱਲ ਕਰ ਰਹੇ ਹਾਂ ਪੰਜਾਬ ਵਿਧਾਨ ਸਭਾ ਇਜਲਾਸ ਦੀ। ਇਸ ਮਸਲੇ ਦੇ ਉੱਪਰ ਮੇਰੇ ਨਾਲ ਲੁਧਿਆਣਾ ਤੋਂ ਵੀਡੀਓ ਕਾਲ ਤੇ ਜੁੜੇ ਨੇ ਜਸਕੀਰਤ ਸਿੰਘ, ਜੋ ਦੋ ਸੰਸਥਾਵਾਂ ਨਾਲ ਜੁੜੇ ਨੇ, ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਸ ਔਰ ਨਰੋਆ ਪੰਜਾਬ ਮੰਚ। ਜਸਕੀਰਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਰ।
ਤੁਸੀਂ ਮੈਂ ਜਿਵੇਂ ਹੁਣੇ ਦੱਸਿਆ ਕਿ ਦੋ ਸੰਸਥਾਵਾਂ ਨਾਲ ਜੁੜੇ ਜੇ, ਇਹਨਾਂ ਸੰਸਥਾਵਾਂ ਵੱਲੋਂ ਔਰ ਨਿੱਜੀ ਤੌਰ ਤੇ ਤੁਸੀਂ ਇਸ ਇਜਲਾਸ ਤੋਂ ਕੀ ਆਸ਼ਾਵਾਂ ਰੱਖਦੇ ਜੇ?
ਜੀ ਬਿਲਕੁਲ, ਪਹਿਲਾਂ ਮੈਨੂੰ ਉਮੀਦ ਸੀਗੀ ਕਿ ਇਹ ਇਜਲਾਸ ਜਿਹੜਾ ਹੈ ਥੋੜਾ ਖੁੱਲੇ ਟਾਈਮ 'ਚ ਹੋਊਗਾ, ਕਿਉਂਕਿ ਡੈਮੋਕ੍ਰੇਸੀ ਜਿਹੜੀ ਹੈ ਉਹ ਉਹਦੇ ਵਾਸਤੇ ਡਿਸਕਸ਼ਨ, ਡੈਲੀਬ੍ਰੇਸ਼ਨ ਬੜੀ ਜ਼ਰੂਰੀ ਹੈ, ਤੇ ਉਹ ਜਿਹੜੀ ਗੱਲ ਹੈ ਉਹ ਕਿਤੇ ਨਾ ਕਿਤੇ ਬੜੀ ਕਮਜ਼ੋਰ ਪੈਂਦੀ ਦਿਖਾਈ ਦੇ ਰਹੀ ਹੈ, ਕਿਉਂਕਿ ਜਿਵੇਂ ਪਿਛਲੀਆਂ ਸਰਕਾਰਾਂ ਕਰਦੀਆਂ ਹੁੰਦੀਆਂ ਸੀ ਤੇ ਜਿਵੇਂ ਉਦੋਂ ਹੁਣ ਦੇ ਜਿਹੜੇ ਪਾਵਰ ਦੇ ਵਿੱਚ ਪਾਰਟੀ ਹੈ ਉਹਦੇ ਮੈਂਬਰਸ ਕਿਹਾ ਕਰਦੇ ਸੀ ਕਿ ਤੁਸੀਂ ਟਾਈਮ ਨਹੀਂ ਦਿੰਦੇ, ਉਹੀ ਗੱਲ ਹੁਣ ਇਹ ਕਰ ਰਹੇ ਹੈ ਕਿ ਮਸਾਂ ਕਿਤੇ ਛੇ ਮਹੀਨੇ ਬਾਅਦ ਜਾ ਕੇ ਸੈਸ਼ਨ ਹੁੰਦਾ ਤੇ ਉਹਦੇ ਵਿੱਚ ਵੀ ਦੋ ਢਾਈ ਦਿਨ ਦਾ ਜਿਹੜਾ ਸਮਾਂ ਰੱਖਿਆ ਜਾਂਦਾ।
ਹੂੰ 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 ਹੂੰ
ਸੋ ਇਹ ਮੇਰਾ ਖਿਆਲ ਹੈ ਕਿ ਡੈਮੋਕ੍ਰੇਸੀ ਜਿਹੜੀ ਹੈ ਉਹਦੇ ਵਾਸਤੇ ਬਹੁਤ ਮਾੜੀ ਗੱਲ ਹੈ।
ਹੂੰ
ਤੇ ਇਹ ਹੁਣ ਸਰਕਾਰਾਂ ਜਿਹੜੀਆਂ ਬੜੀ ਇੱਕ ਕਨਸਟੀਟਿਊਸ਼ਨ 'ਚ ਜੋ ਖਾਨਾ ਪੂਰਤੀ ਵਾਲੀ ਇੱਕ ਉਹ ਗੱਲ ਆ ਗਈ ਕਿ ਕਨਸਟੀਟਿਊਸ਼ਨ ਕਿਉਂਕਿ ਉਹ ਕਹਿੰਦਾ ਕਿ ਛੇ ਮਹੀਨੇ 'ਚ ਘੱਟੋ ਘੱਟ ਇੱਕ ਕਰਨਾ ਹੀ ਕਰਨਾ ਹੈ, ਤੇ ਬਸ ਉਹ ਇੱਕ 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 ਬਸ ਟਿਕ ਬਾਕਸ ਟਿਕ ਕਰਨ ਵਾਸਤੇ ਜਿਹੜਾ ਉਹਨੂੰ ਕੀਤਾ ਜਾ ਰਿਹਾ ਹੈ, ਉਹ ਉਹਦੇ ਨਾਲ ਡੈਮੋਕ੍ਰੇਸੀ ਜਿਹੜੀ ਹੈ ਉਹ ਥਰਾਈਵ ਨਹੀਂ ਕਰਦੀ।
ਹੂੰ ਹੂੰ
ਤੇ ਮੇਰਾ ਖਿਆਲ ਹੈ ਕਿ ਲੋਕਾਂ ਦੀ ਵੀ ਕਮਜ਼ੋਰੀ ਹੈ, ਕਿਉਂਕਿ ਇਹਦਾ ਮਤਲਬ ਹੈ ਵੀ ਸਰਕਾਰਾਂ ਲੋਕਾਂ ਤੋਂ ਨਹੀਂ ਡਰਦੀਆਂ। ਹੁਣ ਕੋਈ ਸ਼ਰਮ ਸ਼ੁਰਮ ਵਾਲੀ ਗੱਲ ਰਹਿ ਨਹੀਂ ਗਈ ਕਿ ਲੋਕਾਂ ਤੋਂ ਕੋਈ ਸ਼ਰਮ ਹੋਵੇ ਕਿ ਭਾਈ ਆਹ ਕੀ ਕਰ ਰਹੇ ਹੋ। ਤੇ ਸੋ ਪਹਿਲੀ ਐਕਸਪੈਕਟੇਸ਼ਨ ਜਿਹੜੀ ਹੈ ਉਹ
ਤੁਸੀਂ ਪਿਛਲੇ ਤੁਸੀਂ ਤੁਸੀਂ ਪਹਿਲੇ ਪਿਛਲੇ ਦਿਨਾਂ ਦੇ ਵਿੱਚ ਬੁੱਢਾ ਦਰਿਆ ਵਾਸਤੇ, ਉਹਦੀ ਸਫਾਈ ਵਾਸਤੇ ਔਰ ਪੰਜਾਬ 'ਚ ਨਹਿਰਾਂ ਦਾ ਔਰ ਦਰਿਆਵਾਂ ਦਾ ਸਾਫ਼ ਪਾਣੀ ਵਾਸਤੇ ਇੱਕ ਮੋਰਚਾ ਲਾਇਆ ਸੀ। ਸੋ ਉਸ ਮੋਰਚੇ ਪ੍ਰਤੀ ਇਸ ਵਿਧਾਨ ਸਭਾ ਇਜਲਾਸ ਦੇ ਵਿੱਚ ਤੁਸੀਂ ਕੀ ਹੋਪ ਰੱਖਦੇ ਜੀ?
ਹਾਂਜੀ, ਸੋ ਉਹ ਜਿਹੜਾ ਕਾਲੇ ਪਾਣੀ ਦਾ ਮੋਰਚਾ ਅਸੀਂ ਲਗਾਇਆ, ਉਹ ਪੰਜਾਬ ਦੇ ਵਿੱਚ ਪੋਲਿਊਟਡ ਵਾਟਰ ਜਿਹੜੇ ਹੈਗੇ ਆ, ਜਿਹੜੇ ਜ਼ਹਿਰੀਲੇ ਪਾਣੀ ਦਰਿਆਵਾਂ 'ਚ ਪਾਏ ਜਾ ਰਹੇ ਆ ਜਾਂ ਧਰਤੀ ਹੇਠ ਪਾਏ ਜਾ ਰਹੇ ਆ ਔਰ ਬੜੇ ਲੰਬੇ ਸਮੇਂ ਤੋਂ ਪਾਏ ਜਾ ਰਹੇ ਆ, ਉਹਨਾਂ ਦੇ ਅਗੇਂਸਟ ਇੱਕ ਆਵਾਜ਼ ਚੱਕੀ ਸੀਗੀ।
ਹੂੰ
ਔਰ ਉਹਦੇ ਵਿੱਚ ਵੀ ਇਹੀ ਉਮੀਦ ਸੀ ਕਿ ਇਹ ਸਰਕਾਰ ਉਸ ਗੱਲ ਨੂੰ ਬੜੀ ਕੰਸਟਰਕਟਿਵਲੀ ਲਏਗੀ, ਕਿਉਂਕਿ ਇਹਨਾਂ ਦੇ ਲੋਕ ਜਿਹੜੇ ਹੈ ਇਹ ਉਸ ਤੋਂ ਪਹਿਲੇ ਪੰਜ ਸਾਲਾਂ ਦੇ ਵਿੱਚ ਬਾਕੀ ਸਰਕਾਰਾਂ ਜਿਹੜੀਆਂ ਹੁੰਦੀਆਂ ਸੀ ਜਾਂ ਦਸ ਸਾਲਾਂ ਦੇ ਵਿੱਚ ਉਹਨਾਂ ਨੂੰ ਬੋਤਲਾਂ ਭਰ ਭਰ ਕੇ ਕਾਲੇ ਪਾਣੀ ਦੀਆਂ ਭੇਜਦੇ ਰਹੇ ਹੈ ਕਿ ਭਾਈ ਆਹ ਦੇਖੋ ਕਿੰਨਾ ਬੁਰਾ ਹਾਲ ਹੈ।
ਹੂੰ
ਤੇ ਅੱਜ ਮਨਪ੍ਰੀਤ ਇਯਾਲੀ ਉਹਨਾਂ ਨੇ ਜਦੋਂ ਇਹ ਮਸਲਾ ਚੱਕਿਆ ਕਿ ਬੁੱਢੇ ਦਰਿਆ ਦੇ ਉੱਤੇ ਡਿਸਕਸ਼ਨ ਹੋਣੀ ਚਾਹੀਦੀ ਹੈ, ਤਾਂ ਉਹ ਡਿਸਕਸ਼ਨ ਨਹੀਂ ਕਰਵਾਈ ਗਈ।
ਹੂੰ
ਉਹਦਾ ਮੈਂ ਕਹੂੰਗਾ ਬਹਾਨਾ ਇਹ ਲਿੱਤਾ ਗਿਆ ਕਿ ਭਾਈ ਆਲਰੇਡੀ ਕਮੇਟੀ ਬਣੀ ਹੋਈ ਹੈ, ਉਹ ਕਮੇਟੀ ਜਿਹੜੀ ਹੈ ਉਹਦੇ ਕੋਲ ਪਾਵਰ ਹੈਗੀਆਂ, ਉਹਨੂੰ ਦੱਸਿਆ ਜਾਵੇ ਵੀ ਕੀ ਕਰਨਾ ਹੈ, ਤੇ ਜਦੋਂ ਉਹ ਰੈਕਮੈਂਡੇਸ਼ਨਸ ਦੇ ਦੇਗੀ ਉਸ ਤੋਂ ਬਾਅਦ ਹਾਊਸ ਜਿਹੜਾ ਉਹਨਾਂ ਨੂੰ ਇੰਪਲੀਮੈਂਟ ਕਰਾ ਦੇਗਾ।
ਹੂੰ ਹੂੰ ਹੂੰ
ਹੁਣ ਪਰ ਪ੍ਰੋਬਲਮ ਇਹ ਹੈ ਕਿ ਢਾਈ ਸਾਲ ਤੇ ਹੋ ਗਏ ਕਮੇਟੀ ਦੇ, ਢਾਈ ਸਾਲ ਦਾ ਕੀ ਕਰ ਰਹੀ ਹੈ ਕੋਈ ਉਹਦਾ ਹਿਸਾਬ ਕਿਤਾਬ ਤੇ ਸਮਝ ਨਹੀਂ ਆ ਰਿਹਾ ਕੋਈ ਜ਼ਿਆਦਾ।
ਹੂੰ ਹੂੰ
ਤੇ ਮੈਂ ਤੇ ਮੈਨੂੰ ਇੱਕ ਕੱਲ੍ਹ ਪਰਸੋਂ ਮੈਂ ਕਿਸੇ ਪੱਤਰਕਾਰ ਤੁਹਾਡੇ ਨਾਲ ਹੀ ਗੱਲ ਕਰ ਰਿਹਾ ਸੀਗਾ ਤੇ ਉਹ ਮੈਨੂੰ ਕੋਈ ਹੱਸ ਕੇ ਕਹਿੰਦੇ ਕਿ ਇੱਕ ਯੂਜ਼ ਕੀਤਾ ਜਾਂਦਾ ਹੈ ਮੁਹਾਵਰਾ ਕਿ ਕਮੇਟੀ ਦਾ ਮਤਲਬ ਕੰਮ ਮਿੱਟੀ, ਤੇ ਮੈਨੂੰ ਅੱਜ ਉਹੀ ਯਾਦ ਆ ਗਿਆ।
ਹੂੰ ਓਕੇ।
ਮੈਂ ਕਿਹਾ ਵੀ ਜਿਹੜੀ ਢਾਈ ਸਾਲ ਤੋਂ ਕਮੇਟੀ ਨੇ ਮੂੰਹ ਹੀ ਨਹੀਂ ਖੋਲ੍ਹਿਆ, ਇੱਕ ਇੰਟਰਿਮ ਰਿਪੋਰਟ ਦਿੱਤੀ ਹੈ, ਉਹਦੇ 'ਚ ਵੀ ਕੋਈ ਖਾਸ ਦਮ ਹੈ ਨਹੀਂ। ਤੇ ਇੰਨਾ ਗੰਭੀਰ ਮਸਲਾ ਹੋਵੇ, ਇੰਨਾ ਵੱਡਾ ਇਸ਼ੂ ਹੋਵੇ ਔਰ ਗੌਰਮੈਂਟ ਉਹਨੂੰ ਹੱਲ ਕਰ ਸਕਦੀ ਹੋਵੇ, ਮਤਲਬ ਹੈਰਾਨੀ ਦੀ ਗੱਲ ਇਹ ਹੈ ਕਿ ਇਹਦੇ ਵਿੱਚ ਕੋਈ ਬਹੁਤ ਲੰਬਾ ਚੌੜਾ ਕੰਮ ਰਾਕੇਟ ਸਾਇੰਸ ਨਹੀਂ ਹੈ।
ਹਾਂ ਹਾਂ
ਇਹਦੇ ਵਿੱਚ ਤੁਸੀਂ ਕਾਨੂੰਨ ਦੀ ਪਾਲਣਾ ਕਰਵਾਉਣੀ ਹੈ ਬਸ, ਇੰਪਲੀਮੈਂਟੇਸ਼ਨ ਆਫ the law. ਉਹ ਇੰਨਾ ਵੱਡਾ, ਇੰਨਾ ਮੁਸ਼ਕਲ ਕੰਮ ਕਿਉਂ ਹੋਈ ਜਾਂਦਾ ਸਰਕਾਰਾਂ ਵਾਸਤੇ, ਔਰ ਉਹ ਵੀ ਉਹਨਾਂ ਵਾਸਤੇ ਜਿਨ੍ਹਾਂ ਨੇ ਇਸ ਇਸ਼ੂ ਨੂੰ ਇੰਨੇ ਵੱਡੇ ਪੱਧਰ ਤੇ ਆਪੋਜੀਸ਼ਨ 'ਚ ਹੁੰਦਿਆਂ ਚੱਕਿਆ ਸੀਗਾ। ਤੋ ਇਹ ਗੱਲਾਂ ਜਿਹੜੀਆਂ ਸਮਝ ਜਿਹੜੀਆਂ ਆਣੀਆਂ, ਮੇਰੇ ਖਿਆਲ ਨਾਲ ਵੈਸੇ ਸਮਝ ਆ ਜਾਣੀਆਂ ਚਾਹੀਦੀਆਂ ਹੁਣ ਤਾਂ ਲੋਕਾਂ ਨੂੰ ਵੀ ਸਾਰੇ ਪੋਲੀਟੀਸ਼ੀਅਨ ਇੱਕੋ ਜਿਹੇ ਹੀ ਹੁੰਦੇ ਆ, ਜਿੰਨਾ ਮਰਜ਼ੀ ਤੁਸੀਂ ਜੋ ਮਰਜ਼ੀ ਉਹਨਾਂ ਨੂੰ ਰੰਗ ਲਾ ਲਓ, ਚਿੱਟੇ ਪੀਲੇ ਕਾਲੇ ਜੋ ਮਰਜ਼ੀ ਕਹਿ ਲਓ, ਪਰ ਗੱਲ ਇਹ ਹੈ, ਪਰ ਫਿਰ ਵੀ ਲੋਕਾਂ ਨੂੰ ਅਲਟੀਮੇਟਲੀ ਹੁਣ ਕੁਛ ਨਾ ਕੋਈ ਜਿਹੜਾ ਫੈਸਲੇ ਲੈਣੇ ਪੈਣਗੇ। ਇਹ ਮੇਰਾ ਨਿਚੋੜ ਨਿਕਲਦਾ ਹੈਗਾ।
ਜਸਕੀਰਤ ਜਸਕੀਰਤ, ਮੁੱਖ ਮੰਤਰੀ ਨੇ ਵਿਧਾਨ ਸਭਾ ਦੇ ਵਿੱਚ ਕੋਈ ਅਸ਼ੋਰੈਂਸ ਵੀ ਸ਼ਾਇਦ ਦਿੱਤੀ ਹੈ ਇਸ ਮਸਲੇ ਤੇ, ਉਹ ਬੋਲੇ ਆ, ਕੀ ਕਿਹਾ ਉਹਨਾਂ ਨੇ?
ਮੈਂ ਜਸਟ ਹੁਣੇ ਹੀ ਉਹਨਾਂ ਦੀ ਵੀਡੀਓ ਸੁਣ ਕੇ ਹਟਿਆ। ਵੈਸੇ ਮੈਂ ਮੈਨੂੰ ਲੱਗਦਾ ਮੈਂ ਪੂਰੀ ਸੁਣ ਲਿੱਤੀ ਹੈ, ਕਿਉਂਕਿ ਮੈਂ ਮੈਂ ਜਦ ਚਲਾ ਰਿਹਾ ਸੀ ਤੇ ਤੁਹਾਡੇ ਨਾਲ ਗੱਲ ਸ਼ੁਰੂ ਹੋ ਗਈ ਵਿੱਚ ਹੀ। ਤੇ ਉਹ ਵੀਡੀਓ ਦੇ ਵਿੱਚ ਮਾਨ ਸਾਹਿਬ ਕੋਈ ਫਾਜ਼ਿਲਕਾ ਦੇ ਪਿੰਡਾਂ ਦੇ ਨਾਮ ਲੈ ਰਹੇ ਹੈ ਔਰ ਇਹ ਕਹਿ ਰਹੇ ਹੈ ਕਿ ਜਦੋਂ ਮੈਂ ਪੋਲਿਟਿਕਸ ਵੀ ਨਹੀਂ ਸੀਗਾ ਉਦੋਂ ਵੀ ਮੈਂ ਉੱਥੇ ਜਾ ਕੇ ਨਲਕੇ ਲਗਵਾਉਂਦਾ ਰਿਹਾ।
ਹੂੰ ਹੂੰ
ਚਲੋ ਬੜੀ ਚੰਗੀ ਗੱਲ ਹੈ, ਅਸੀਂ ਐਪਰੀਸ਼ੀਏਟ ਕਰਦੇ ਹਾਂ ਉਸ ਗੱਲ ਨੂੰ, ਪਰ ਹੁਣ ਤੇ ਤੁਸੀਂ ਪੋਲਿਟਿਕਸ 'ਚੋਂ ਤੁਸੀਂ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਹੋ, ਹੁਣ ਵੀ ਤੁਸੀਂ ਉਹ ਬਿਨਾਂ ਪੋਲਿਟਿਕਸ ਵਾਲੇ ਬੰਦੇ ਵਾਂਗੂ ਛੋਟੇ ਛੋਟੇ ਕੰਮ ਨਾ ਨਾ ਕਰੋ।
ਹੂੰ ਹੂੰ
ਤੁਹਾਨੂੰ ਰੱਬ ਨੇ ਤਾਕਤ ਦਿੱਤੀ ਹੈ, ਲੋਕਾਂ ਨੇ ਤਾਕਤ ਦਿੱਤੀ ਹੈ।
ਹੂੰ ਹੂੰ
ਜਿਹੜਾ ਹਰਾ ਪੈਨ ਤੁਸੀਂ ਜਿਹਦੇ ਜਿਹਦੇ ਸੁਪਨੇ ਤੁਸੀਂ ਲੈਂਦੇ ਸੀਗੇ, ਉਹ ਲੋਕਾਂ ਨੇ ਤੁਹਾਡੇ ਹੱਥ ਫੜਾ ਦਿੱਤਾ ਹੈ, ਔਰ ਅੱਜ ਦਾ ਨਹੀਂ ਫੜਾਇਆ, ਢਾਈ ਸਾਲ ਹੋ ਗਏ ਹੈ, ਤੇ ਤੁਸੀਂ ਹਾਲੇ ਵੀ ਸੁਪਨਿਆਂ ਦੀ ਦੁਨੀਆ ਚੋਂ ਬਾਹਰ ਨਹੀਂ ਆ ਰਹੇ।
ਹੂੰ ਹੂੰ
ਉਹ ਭਾਈ ਥੱਲੇ ਉਤਰ ਆਓ, ਬਹੁਤ ਕੰਮ ਬਚੇ ਹੋਏ ਆ, ਤੁਸੀਂ ਕਿਹੜੀ ਦੁਨੀਆ 'ਚ ਤੁਰੇ ਫਿਰਦੇ ਹੋ ਹਾਲੇ ਵੀ?
ਹੂੰ
ਤੇ ਇਹ ਕੰਮ ਜਿਹੜਾ ਇਕੱਲੇ ਪਿੰਡਾਂ ਦੇ ਨਾਮ ਲੈਣ ਨਾਲ ਨਹੀਂ ਸਰਨਾ, ਇਹ ਤੇ ਬਹੁਤ ਵੱਡੇ ਇਲਾਕੇ ਦੀ ਤਰਾਸਦੀ ਹੈ।
ਹੂੰ
ਪੰਜ ਛੇ ਜ਼ਿਲ੍ਹਿਆਂ 'ਚ ਪਾਣੀ ਪੀਤਾ ਜਾਂਦਾ ਹੈ ਔਰ ਸਰਕਾਰੀ ਵਾਟਰ ਵਰਕਸ ਦੇ ਥਰੂ ਸਪਲਾਈ ਕੀਤਾ ਜਾਂਦਾ ਹੈ। ਮਤਲਬ ਬੁੱਢਾ ਨਾਲਾ ਜਿਹਦੇ ਕੋਲ ਖੜਿਆ ਨਹੀਂ ਜਾਂਦਾ ਜਾ ਕੇ, ਉਹਨੂੰ ਬੁੱਢੇ ਦਰਿਆ ਬਣਾਉਣ ਦੀ ਆਪਾਂ ਜਿਹੜੀ ਗੱਲ ਕਰਦੇ ਹਾਂ, ਉਹਦਾ ਪਰਪਸ ਸਿਰਫ ਇੱਕ ਨਾਲੇ ਨੂੰ ਦਰਿਆ ਬਣਾਉਣਾ ਨਹੀਂ ਹੈ।
ਹੂੰ
ਉਹਦਾ ਪਰਪਸ ਪੰਜਾਬ ਦੇ ਇੱਕ ਵੱਡੇ ਹਿੱਸੇ ਨੂੰ ਸਾਫ਼ ਸੁਥਰਾ ਜ਼ਹਿਰ ਮੁਕਤ ਪਾਣੀ ਪਿਆਉਣ ਦੀ ਗੱਲ ਹੈ, ਜਿਹੜਾ ਕਿ ਜ਼ਹਿਰਾਂ ਵਾਲਾ ਪਾਣੀ ਪਿਆਇਆ ਜਾ ਰਿਹਾ ਹੈ, ਜਿਹੜਾ ਕਿ ਇੱਕ ਫੰਡਾਮੈਂਟਲ ਰਾਈਟ ਹੈ, ਰਾਈਟ ਟੂ ਲਿਵ ਸਾਨੂੰ ਕਨਸਟੀਟਿਊਸ਼ਨ ਦਿੰਦਾ ਹੈ, ਉਹਦੇ ਵਿੱਚ ਪਾਣੀ ਤੇ ਹਵਾ ਵਿੱਚ ਇਨਕਲੂਡਡ ਹੈ।
ਹੂੰ ਹੂੰ
ਸੁਪਰੀਮ ਕੋਰਟ ਕਹਿੰਦਾ ਜੇ ਪਾਣੀ ਤੇ ਹਵਾ ਇਨਕਲੂਡਡ ਹੈ ਤਾਂ ਪਾਣੀ ਜ਼ਹਿਰਾਂ ਵਾਲਾ ਲੋਕ ਪੀ ਰਹੇ, that is too much.
Sure. Thank you Jaskirat, thank you very much, ਬਹੁਤ ਮਿਹਰਬਾਨੀ।